ਬੀਤੇ ਕੁਝ ਦਿਨ ਪਹਿਲਾਂ ਭਾਈ Amritpal Mehron ਜੀ ਦੀ ਇੱਕ ਵੀਡੀਓ ਲੀਕ ਕੀਤੀ ਜਾਂਦੀ ਆ ਤੇ ਉਸ ਨੂੰ ਇੰਸਟਾਗ੍ਰਾਮ ਪੇਜਾਂ ਵੱਲੋਂ ਵਾਇਰਲ ਕੀਤਾ ਜਾਂਦਾ ਭਾਈ Amritpal Mehron ਜੀ ਨੂੰ ਬਦਨਾਮ ਕਰਨ ਦੇ ਲਈ, ਤੇ ਉਸ ਤੋਂ ਬਾਅਦ ਉਸ ਵੀਡੀਓ ਬਾਰੇ ਇਹ ਵੀ ਦੱਸਿਆ ਜਾਂਦਾ ਕਿ ਇਹ ਏ ਆਈ ਦੇ ਨਾਲ ਤਿਆਰ ਕੀਤੀ ਗਈ ਆ, ਕਿ ਬਹੁਤ ਲੋਕ ਇਹ ਨਹੀਂ ਚਾਹੁੰਦੇ, ਉਹ ਸਿੱਖ ਧਰਮ ਦੇ ਵਿੱਚ ਹੀ ਮੰਨੇ ਜਾਂਦੇ ਨੇ, ਜੋ ਨਹੀਂ ਚਾਹੁੰਦੇ ਕਿ ਭਾਈ Amritpal Mehron ਜੀ ਦੀ ਇੰਨੀ ਜ਼ਿਆਦਾ ਚੜ੍ਹਾਈ ਹੋਵੇ ਜਾਂ ਉਹਨਾਂ ਦੀ ਇੰਨੀ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਸਿੱਧੀ ਹੋਵੇ, ਕਿਉਂਕਿ ਲੋਕ ਬਹੁਤ ਟਾਈਮ ਤੋਂ ਇਹ ਪ੍ਰਸਿੱਧੀ ਪਾਉਣਾ ਚਾਹੁੰਦੇ ਨੇ।
ਕਿਉਂਕਿ
ਪਰ ਭਾਈ Amritpal Mehron ਜੀ ਨੇ ਇੱਕ ਚੰਗਾ ਕੰਮ ਕਰਕੇ, ਇੱਕ ਗੰਦ ਨੂੰ ਸਾਫ਼ ਕਰਕੇ ਆਪਣੀ ਪ੍ਰਸਿੱਧੀ ਪ੍ਰਾਪਤ ਕੀਤੀ ਆ ਤੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਨੇ, ਪਰ ਉਹਨਾਂ ਦੀ ਛਵੀ ਨੂੰ ਵਿਗਾੜਨ ਦੇ ਲਈ ਇਹ ਉਹਨਾਂ ਦੇ ਵਿਰੋਧੀਆਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਆ।
ਉਸਦੇ ਬਾਰੇ।
ਬਹੁਤ ਇੰਸਟਾਗ੍ਰਾਮ ਪੇਜਾਂ ਵਾਲੇ ਇਹ ਵੀ ਕਹਿ ਰਹੇ ਨੇ ਕਿ ਇਹ ਗੱਲ ਗਲਤ ਆ, ਕਿਸੇ ਦੀ ਪਰਸਨਲ ਕੰਟੈਂਟ, ਕਿਸੇ ਦਾ ਪਰਸਨਲ ਵੀਡੀਓ ਨੈੱਟ 'ਤੇ ਸ਼ੇਅਰ ਨਹੀਂ ਕਰਨੀ ਚਾਹੀਦੀ। ਦੂਸਰੀ, ਕੁਛ ਰੋਸਟ ਪੇਜਾਂ ਵਾਲਿਆਂ ਨੇ ਵੀ ਇਹ ਗੱਲ ਕਹੀ ਆ ਕਿ ਇਹ ਸਭ ਸਿੱਖ ਧਰਮ ਨੂੰ ਬਦਨਾਮ ਤੇ ਭਾਈ Amritpal Mehron ਨੂੰ ਬਦਨਾਮ ਕਰਨ ਦੇ ਲਈ ਕੀਤਾ ਜਾ ਰਿਹਾ ਹੈਗਾ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਰੋਸਟਰਾਂ ਨੂੰ ਤੁਸੀਂ ਜਾਣਦੇ ਵੀ ਹੋਵੋਗੇ। ਕਿ ਇੱਕ ਗੱਲ ਸਭ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਇਹ ਵੀਡੀਓ ਸਾਰੇ ਜਾਣੇ ਕਹਿ ਰਹੇ ਨੇ ਕਿ ਏ ਆਈ ਦੇ ਨਾਲ ਤਿਆਰ ਕੀਤੀ ਗਈ ਆ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ, ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਅਪਡੇਟ ਦੇ ਨਾਲ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।